8 ਕਿੱਲਿਆਂ ਅਚਾਰ ਪਾਇਆ, 4 ਦਿਨ ਲੱਗ ਗਏ। ਮਸ਼ੀਨਰੀਆਂ ਦਾ ਵੀ ਡਾਟ ਪੈ ਗਿਆ ਤੇ ਬੰਦਿਆਂ ਦਾ ਵੀ। ਆਹ ਦੇਖੋ, ਇਹਦਾ ਸੱਬਲਾਂ ਨਾਲ ਪੱਟਣਾ ਪਊ ਟਰੈਕਟਰ। ਤੁਸੀਂ ਇੱਕ ਦੇਖਿਆ ਹੋਊ, ਦੋ, ਤਿੰਨ ਟਰੈਕਟਰ ਚੜ੍ਹਾਏ ਵੇ ਬਾਬੇ ਜੱਟਾਂ ਦੇ। ਆਹ ਬੰਦੇ ਸਾਰੇ ਲੇਬਰ ਲੂਬਰ ਸੈਨ ਬੋਲੀ ਜਾਂਦੀ ਇਹਨਾਂ ਦੀ। ਮੈਂ ਬਈ ਕਹਿਣ ਦਾ ਕਿ 4 ਦਿਨ ਹੋ ਗਏ ਲੱਗਿਆ ਵਾ, ਦੇਖ ਲੈ, ਚੀਕਾਂ ਹੀ ਮਾਰਦਾ, ਬੋਲੇ ਨਹੀਂ ਜਾਂਦਾ। ਕਿੰਨੇ ਦਿਨ ਹੋ ਗਏ? 4 ਦਿਨ ਹੋ ਗਏ। ਮੀਂਹ ਨੇ ਵੀ ਕੰਮ ਖਰਾਬ ਕਰਤਾ ਸੀ ਬਾਬਿਓ। ਓਏ ਉਰੇ ਆ। ਹਾਂ, ਅਚਾਰ ਦੇ ਸਾਰੇ ਜਵਾਕ। ਕਹਿੰਦੇ ਬਾਬਾ ਅਚਾਰ ਆ ਕੇ ਮੱਝਾਂ ਨੂੰ ਪਾਉਣਾ, ਬਿਮਾਰੀ ਆ, ਸੁਣਸਣਾ ਬਿਮਾਰੀ ਆ ਬਾਬਾ। 2 ਲੱਖ ਰੁਪਈਆ ਨੱਪਦਾ, 2 ਲੱਖ ਰੁਪਈਆ ਜੱਟਾਂ ਦਾ ਜਿਗਰਾ ਹੀ ਆ। ਮੱਝਾਂ ਹੁਣ ਆਰਾਮ ਨਾਲ ਨਜ਼ਾਰੇ ਲੈਣਗੀਆਂ, ਮੱਝਾਂ ਵੀ ਤੇ ਬੰਦੇ ਵੀ ਠੰਡ ਦੇ ਵਿੱਚ। ਛੱਡ, ਛੱਡ ਵਿੱਚ ਜਵਾਕ ਛੱਡ। ਆਹ ਵੇਖ ਬਾਬਾ, ਜਵਾਕ ਵੀ ਵਾੜਤਾ। ਖੇਡ ਖੇਡ। ਘੱਟਿਆ ਅਲਰਜੀ ਚੱਕੀ ਜਾਣੀ ਅੱਜ, ਅਲਰਜੀ ਇਹਦੀ। ਅਲਰਜੀ ਚੁੱਕੀ ਜਾਣੀ ਅੱਜ ਸਾਰੀ। ਆ 2 ਲੱਖ ਰੁਪਈਆ ਨੱਪਦਾ ਕਿ 3?
3.5 ਲੱਖ ਜੀ।
3.5 ਲੱਖ ਦਾ ਐਵੇਂ ਭੈਣੀ ਆਈ ਜਾਂਦੇ ਕਿ ਮੱਝਾਂ ਨੂੰ ਮਾੜਾ।
ਮੱਕੀ ਅਸੀਂ ਮੰਡੀ ਵੇਚ ਕੇ ਆਉਣੀ ਸੀ ਨਹੀਂ।
ਹਾਂ, ਇਹ ਕਈ ਭੈਣੀ ਆਉਂਦੇ ਕਿ ਮੱਝਾਂ ਨੂੰ ਮਾੜਾ।
ਹਾਂ, ਮੱਝਾਂ ਨੂੰ ਦੱਸ ਕੀ ਮਾੜਾ ਭੈਣ, ਨਿਰੀ ਮੱਕੀ ਅਨਾਜ।
ਹਾਂ, ਭਾਵੇਂ ਖੁੱਲ੍ਹੇ ਵਿਆਹ ਵੇਖੋ, ਕਿੱਧਰ ਮਰਜ਼ੀ ਤੁਰਿਆ ਫਿਰੇ ਬੰਦਾ। ਆ ਬਾਬੇ, ਉਹ ਬੰਦੇ ਸਾਰੇ ਫਸੇ ਵੇ, ਕਸੂਤੇ ਫਸੇ ਵੇ, ਕੰਧ ਦੇ ਨਾਲ ਸ਼ੀਸ਼ਾ ਪੈਂਦਾ। ਇੱਥੋਂ ਦਾ ਮਰਿਆ ਵਾ ਬੰਦਾ ਵੀ ਇਹਦੇ ਉਹ ਹੋ ਜਾਂਦਾ ਗਾ, ਅੱਗ ਲੱਗ ਜਾਂਦੀ ਆ ਪਏ ਨੂੰ ਹੀ। ਇਹ ਜਿਉਂਦੇ ਬੰਦੇ ਤੁਰੇ ਫਿਰਦੇ ਅੱਜ। ਪੰਜਾਬ 'ਚ ਹੀ ਆ ਬਾਬੇ ਚੀਜ਼ਾਂ ਇਹ, ਪੰਜਾਬ 'ਚ ਹੀ, ਬਾਹਰ ਦਾ ਖਤਮ ਆ, ਵਾਹ ਵਾਹ, ਬਾਹਰਲੇ ਮੁਲਕ ਦਾ ਭੀਜੀ ਡੰਡੇ ਤੇ ਹੋਏ ਵੇ ਆ। ਪੰਜਾਬ ਦੇ ਵਿੱਚ ਹੀ ਤੁਹਾਨੂੰ ਚੀਜ਼ਾਂ ਮਿਲਣਗੀਆਂ ਇਹ, ਪੁਰਾਣੇ ਬਜ਼ੁਰਗ, ਜਵਾਕ, ਹਾਸੇ ਵਾਲੀਆਂ ਗੱਲਾਂ। ਇਹ ਪੰਜਾਬ ਹੀ ਆ ਬਾਬੇ, ਹੋਰ ਸਾਰੇ ਕਿਤੇ ਫੁੱਦੂ ਜਲਸੇ ਆ, ਇਹੋ ਜਿਹੀ ਚੀਜ਼ ਨਹੀਂ ਮਿਲਣੀ, ਪੰਜਾਬ 'ਚ ਹੀ ਮਿਲੂ ਸਾਰਾ ਕੁਛ। ਸੰਦ ਸੁੰਦ ਤਾਂ ਬਾਬਾ ਸਾਰੇ ਆ, ਪਰ ਬੇਗੌਰੀ ਜਿਹੇ ਸਿੱਟੇ ਪਏ ਆ ਹਨਾ। ਆਹ ਖੜ੍ਹੀ ਆ ਇੱਕ ਫੋਰ ਵੀਲਰ, 4x4 ਖੜ੍ਹਾ ਜਲਸਾ। ਵੱਡੇ ਕੰਮ ਹੀ ਹੁੰਦੇ ਆ ਜੱਟਾਂ ਦੇ। ਆਹ ਇੱਕ ਫੋਰਡ ਤਿਆਰ ਕਰੀ ਬੈਠੇ ਆ, ਉਹ ਪਹਿਲਾਂ ਤਾਂ ਇਹ ਖੂਰੂ ਜਿਹਾ ਸੀਗਾ। ਹੈਂ?
ਹੁਣ ਜ਼ਮਾਨਾ ਬਦਲ ਗਿਆ ਬੰਤ।
ਤੂੰ ਤਿਆਰ ਕਰਾਇਆ ਕਿ ਮੁੰਡਿਆਂ ਨੇ?
ਮੁੰਡਿਆਂ ਨੇ, ਕਹਿੰਦੇ ਵੀ ਆਪਾਂ ਨੂੰ ਛਤਰੀ ਛੁਤਰੀ ਲਵਾ ਕੇ, ਟਰੈਕਟਰ ਤਾਂ ਓਰੀਜਨਲ ਹੀ ਆ ਸਾਰਾ।
ਠੀਕ ਆ। ਕਿੰਨਾ ਮਾਡਲ ਆ ਇਹ?
ਇਹ 94।
ਠੀਕ ਆ।
ਦਾਦਾ ਲਿਆ ਸੀ ਕਿ ਤੁਸੀਂ ਲਿਆਂਦਾ?
ਨਹੀਂ, ਦਾਦਾ ਲਿਆ ਸੀ।
ਜ਼ੋਰ ਵੀ ਹੈਗਾ ਪੂਰਾ? ਜ਼ੋਰ ਹੈਗਾ ਪੂਰਾ?
ਜ਼ੋਰ ਤਾਂ ਬਾਈ ਹੁਣ ਕੋਈ ਮਰਜ਼ੀ।
ਜ਼ੋਰ ਤਾਂ ਤੁਸੀਂ ਸਲੈਂਸਰ ਹੀ ਦੇਖ ਲਓ ਜੀ।
ਥੱਬੇ ਭਰਦਾ।
ਥੱਬੇ ਭਰਦਾ ਗਾ। ਜਿੱਦਾਂ ਦਾ ਇਹ ਸਲੈਂਸਰ ਲਾਤਾ, ਹਾਂ, ਤੇ ਦੁੱਗਣਾ ਜ਼ੋਰ ਹੋ ਗਿਆ ਜੀ।
ਛਤਰੀ ਦੇ ਸਲੈਂਸਰ ਨਾਲ ਦੁੱਗਣਾ ਜ਼ੋਰ ਲਾਉਣ ਲੱਗ ਗਿਆ।
ਅੱਛਾ, ਛਤਰੀ ਦਾ ਸਲੈਂਸਰ ਲਵਾ, ਜ਼ੋਰ ਵਧ ਗਿਆ।
ਵਧ ਗਿਆ।
ਹਾਂ।
ਬੰਦੇ ਇਹ ਦਿਹਾੜੀ ਤੇ ਲਿਆਂਦਾ ਕਿ ਘਰਾਂ ਚੋਂ ਇਕੱਠੇ ਆ?
ਫ੍ਰੀ ਆ, ਸਾਰੇ ਫ੍ਰੀ ਆ।
ਅੱਛਾ, ਮੋਹ ਪਿਆਰ ਨਾਲ।
ਮੋਹ ਪਿਆਰ, ਲਿਹਾਜ਼ਾਂ ਵਾਲੇ ਸਾਰੇ।
ਠੀਕ ਆ। ਇਹਦੀ ਸੇਵਾ ਪਾਣੀ ਇਹਨਾਂ ਨੂੰ ਫੁੱਲ ਆ ਕਿ ਨਹੀਂ?
ਫੁੱਲ, ਫੁੱਲ ਚੱਲਦਾ, ਫੁੱਲ।
ਆਉਂਦਾ ਠੰਡਾ ਠੁੰਡਾ ਕਿ ਨਹੀਂ ਆਉਂਦਾ?
ਆ ਮੰਗਾਉਣੇ ਆ ਜੀ ਠੰਡਾ, ਟਾਈਮ ਹੋ ਗਿਆ ਸਾਡਾ।
ਹੈ।
ਨਾਲ ਗਰਮ ਵੀ ਚੱਲੂਗਾ ਠੰਡੇ ਦੇ ਨਾਲ।
ਪੈਗ ਪੁੱਗ।
ਪੈਗ ਪੁੱਗ।
ਚੱਲੂ ਬਾਬਾ?
ਚੱਲੂਗਾ ਜੀ, ਚੱਲੂਗਾ।
ਹੱਥ ਨੇ ਕਹਾਉਣੀ।
ਨਾ ਨਾ, ਸ਼ੁਰੂ ਹੁਣ ਲਾ ਕੇ ਚੱਲਾਂਗੇ ਮਿੱਟੀ ਤੇ।
ਕੋ ਕਹਿਣਾ ਚਾਹਵੇਂਗਾ?
ਇਹਦਾ ਯਾਰ ਟੀਕਾ ਪੱਕਾ ਵਾ, ਚੱਲ 10 ਦਿਨ ਹੋ ਗਏ।
ਇਹਦੇ?
ਇਹਦੇ।
ਬਾਹਰ ਟੀਕਾ
ਕੋਈ ਦੇਸੀ ਇਲਾਜ ਦੱਸੋ ਉਹਨਾਂ ਨੂੰ ਤਾਂ, ਜੇ ਕਿਸੇ ਨੂੰ ਪਤਾ ਵੀਡੀਓ ਤੇ।